ਸ਼ੰਭੂ ਬਾਰਡਰ ਬੈਠਿਆਂ ਕਿਸਾਨਾਂ ਨੂੰ ਅੱਜ ਪੂਰਾ 1 ਸਾਲ ਹੋ ਗਿਆ। ਅੱਜ 13 ਫਰਵਰੀ ਹੈ, ਕਿਸਾਨ ਮਹਾਪੰਚਾਇਤ ਸੱਦੀ ਗਈ ਹੈ, ਸ਼ੰਭੂ ਬਾਰਡਰ ਮੀਟਿੰਗ ਹੈ। ਇਸ ਵੇਲੇ ਮੈਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਅੱਜ ਕਿਸਾਨ ਮਹਾਪੰਚਾਇਤ ਸੱਦੀ ਗਈ ਹੈ, ਇਸ ਕਰਕੇ ਕਿ ਅੱਜ ਪੂਰਾ 1 ਸਾਲ ਹੋ ਗਿਆ ਕਿਸਾਨਾਂ ਨੂੰ ਸ਼ੰਭੂ ਬਾਰਡਰ ਬੈਠਿਆਂ, ਖਨੌਰੀ ਬਾਰਡਰ ਬੈਠਿਆਂ। ਲੜਾਈ ਸੀ ਕਿ ਐਮਐਸਪੀ ਨੂੰ ਲੀਗਲਾਈਜ਼ ਕੀਤਾ ਜਾਵੇ ਤੇ ਸਾਨੂੰ ਦਿੱਲੀ ਆ ਕੇ ਪ੍ਰੋਟੈਸਟ ਕਰਨ ਦਿੱਤਾ ਜਾਵੇ। ਆਪਾਂ ਨੂੰ ਪਤਾ ਕਿ ਹਰਿਆਣਾ ਸਰਕਾਰ ਨੇ ਰੋਕ ਲਿਆ ਸ਼ੰਭੂ ਘੱਗਰ ਨਦੀ ਹੈ ਜਿਹੜੀ, ਇਹ ਘੱਗਰ ਦਰਿਆ ਹੈ, ਇਹਦੇ ਉੱਪਰ ਪੈਰਾਮਿਲਟਰੀ ਫੋਰਸ ਬੈਠੀ ਆ, ਉੱਥੇ ਇੱਕ ਕੰਧ ਕੱਢੀ ਹੋਈ ਆ, ਰਸਤਾ ਬਿਲਕੁਲ ਬੰਦ ਹੈ। ਕਿਸਾਨ ਪੰਜਾਬ ਵਾਲੇ ਪਾਸੇ ਸ਼ੰਭੂ ਬਾਰਡਰ ਬੈਠੇ ਨੇ। ਇਸ ਵੇਲੇ ਮੇਰੇ ਨਾਲ ਕਿੰਨੇ ਹੀ ਕਿਸਾਨ ਨੇ ਜਿਹੜੇ ਕਿਸਾਨ ਮਹਾਪੰਚਾਇਤ ਦੇ ਵਿੱਚ ਇਸ ਵੇਲੇ ਹਿੱਸਾ ਲੈਣ ਆਏ ਨੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ? ਨਾਮ?
ਅਜੀਤ ਸਿੰਘ।
ਹਰਜੀਤ ਸਿੰਘ।
ਅਜੀਤ ਸਿੰਘ।
ਅਜੀਤ ਸਿੰਘ, ਤੁਸੀਂ ਕਿੱਥੋਂ ਆਏ ਹੋ?
ਟਾਹਲੀ ਸਾਹਿਬ, ਅੰਮ੍ਰਿਤਸਰ ਜ਼ਿਲ੍ਹਾ।
ਅੰਮ੍ਰਿਤਸਰ ਜ਼ਿਲ੍ਹਾ। ਕੱਲ ਮੀਟਿੰਗ ਹੈ, ਅੱਜ 13 ਤਰੀਕ ਆ, ਕੱਲ 14 ਤਰੀਕ ਆ। 14 ਤਰੀਕ ਨੂੰ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੈ ਕਿਸਾਨ ਆਗੂਆਂ ਦੀ, ਤੇ ਅੱਜ ਪੂਰਾ 1 ਸਾਲ ਹੋ ਗਿਆ ਕਿਸਾਨਾਂ ਨੂੰ ਇੱਥੇ ਬੈਠਿਆਂ। ਕੀ ਲੱਗਦਾ ਤੁਹਾਨੂੰ 1 ਸਾਲ ਦੇ ਵਿੱਚ ਕੀ ਖੱਟਿਆ ਤੇ ਕੀ ਗਵਾਇਆ ਕਿਸਾਨਾਂ ਨੇ?
ਕੁਝ ਨਹੀਂ ਖੱਟਿਆ ਅਸੀਂ, ਗਵਾਇਆ ਹੀ ਆ।
ਜਿਸ ਤਰ੍ਹਾਂ ਕਿ
ਬੰਬ ਚਲਾਏ ਸਾਡੇ ਤੇ ਨਾ ਧੂਏ ਵਾਲੇ, ਬੜਾ ਕੁਝ ਕੀਤਾ ਸਾਡੇ ਤੇ। ਕਈ ਬੰਦੇ ਸਾਡੇ ਫੱਟੜ ਵੀ ਹੋਏ ਆ, 6 ਤਰੀਕ ਨੂੰ ਹੋਏ ਆ, 8 ਨੂੰ ਹੋਏ ਆ, 14 ਨੂੰ ਹੋਏ ਆ। ਇੰਨੀਆਂ ਗੱਲਾਂ।
ਇੱਕ ਨੌਜਵਾਨ ਦੀ ਜਾਨ ਵੀ ਚਲੀ ਗਈ ਆ। ਤੁਹਾਡਾ ਕੀ ਤਜਰਬਾ ਰਿਹਾ ਕਿ 1 ਸਾਲ ਹੋ ਗਿਆ ਅੱਜ ਕਿਸਾਨਾਂ ਨੂੰ ਰਤਨਪੁਰਾ ਬੈਠੇ ਨੇ, ਸ਼ੰਭੂ ਬਾਰਡਰ ਬੈਠੇ ਨੇ, ਖਨੌਰੀ ਬਾਰਡਰ ਬੈਠੇ ਨੇ, ਤੁਹਾਡਾ 1 ਸਾਲ ਦਾ ਕੀ ਤਜਰਬਾ ਰਿਹਾ?
ਵੇਖੋ ਜੀ, ਇੱਕ ਸਾਲ ਹੋ ਗਿਆ ਇੱਥੇ ਬੈਠਿਆਂ ਨੂੰ। ਸਾਡਾ ਤੇ ਜੋ ਇਹ ਮਕਸਦ ਆ ਵੀ ਅਸੀਂ ਆਪਣੀ ਜੋ ਹੱਕੀ ਮੰਗਾਂ ਲੈਣ ਆਏ ਹਾਂ, ਇਹਨਾਂ ਕੋਲ ਕੋਈ ਦਿੱਤੀਆਂ ਹੋਈਆਂ ਮੰਗਾਂ ਲਿਖਤੀ ਲੈਣ ਆਏ ਹਾਂ, ਕੋਈ ਵਾਧੂ ਚੀਜ਼ ਨਹੀਂ ਲੈਣ ਆਏ। ਜਿਹਦੇ ਵਿੱਚ ਇਹਨਾਂ ਵੇਖੋ ਕਿੱਡਾ ਕਿੱਡਾ ਤਕੜਾ ਆਪਣਾ ਮੋਰਚੇ ਲਾ ਕੇ, ਮਿਲਟਰੀ ਬਾਲ ਕੇ ਸਾਡੇ ਤੇ ਤਸ਼ੱਦਦ ਕੀਤੇ ਆ ਤੇ ਅੱਤਿਆਚਾਰ ਵੀ ਕੀਤੇ ਆ। ਸਾਡਾ ਇੱਕ ਨੌਜਵਾਨ ਸਾਥੀ ਜੋ ਸ਼ੁਭਕਰਨ, ਉਸ ਨੂੰ ਸ਼ਹੀਦ ਵੀ ਕੀਤਾ ਗਿਆ 21 ਫਰਵਰੀ ਨੂੰ। ਅਜੇ ਉਸ ਦਾ ਵੀ ਸ਼ਹੀਦੀ ਦਿਹਾੜਾ ਮਨਾਵਾਂਗੇ ਤੇ ਜੇ ਤੇ ਸਾਡੀਆਂ ਮੰਗਾਂ ਮੰਨ ਲੈਣਗੇ ਤੇ ਠੀਕ ਹੈ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੰਮੇ ਸੰਘਰਸ਼ ਕਰਾਂਗੇ, ਇਹਨੂੰ ਵੱਧ ਤੋਂ ਵੱਧ ਸਖਤੀ ਕਰਾਂਗੇ।
ਤੁਹਾਡਾ ਤਜਰਬਾ ਕੀ ਕਹਿੰਦਾ, ਤੁਹਾਨੂੰ ਆਸ ਉਮੀਦ ਹੈ ਕਿ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਕੋਈ ਪੋਜ਼ਿਟਿਵ ਰਿਜ਼ਲਟ ਨਿਕਲ ਸਕਦਾ?
ਹਾਂਜੀ, ਸਾਨੂੰ ਪੂਰੀ ਉਮੀਦ ਹੈ ਜੀ, ਕੋਈ ਨਾ ਕੋਈ ਸਾਡਾ ਮਸਲਾ ਹੱਲ ਜ਼ਰੂਰ ਹੋਏਗਾ ਜੀ।
ਮੰਨ ਸਕਦੀ ਹੈ ਸਰਕਾਰ?
ਹਾਂਜੀ।
ਪਿਛਲੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਤਾਂ ਬੇਸਿੱਟਾ ਰਹੀਆਂ ਸੀ।
ਹਾਂਜੀ, ਇਸ ਵੀ ਤੁਹਾਨੂੰ ਪੂਰੀ ਕੋਸ਼ਿਸ਼ ਹੈ ਸਾਡੀ, ਮਤਲਬ ਇਸ ਵਾਰ ਸਾਡੀ ਕੋਈ ਸੁਣਵਾਈ ਹੋਏਗੀ ਜੀ।
ਸੁਣਵਾਈ ਹੋਊਗੀ।
ਹਾਂਜੀ।
ਇੱਕ ਇਹ ਵੀ ਗੱਲ ਹੈਗੀ ਹੈ, ਜਿਵੇਂ ਉਸ ਦਿਨ ਸਰਵਣ ਪੰਧੇਰ ਨੇ ਐਲਾਨ ਕੀਤਾ ਸੀ ਕਿ ਜੇਕਰ 14 ਤਰੀਕ ਵਾਲੀ ਮੀਟਿੰਗ ਦੇ ਵਿੱਚ ਸਾਡੀ ਕੋਈ ਮੰਗਾਂ ਦੇ ਉੱਪਰ ਸਹਿਮਤੀ ਨਹੀਂ ਬਣੀ ਸਰਕਾਰ ਦੇ ਨਾਲ ਜਾਂ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਤਾਂ ਫਿਰ 24 ਤਰੀਕ ਨੂੰ ਅਸੀਂ ਦਿੱਲੀ ਜਾਵਾਂਗੇ।
ਹਾਂਜੀ, ਦਿੱਲੀ ਜਾ ਕੇ ਧਰਨਾ ਆਪਾਂ ਤੇਜ਼ ਕਰਾਂਗੇ ਜਾ ਕੇ। ਹਾਂਜੀ।
ਤੇ ਜਿੰਨਾ ਜਿੰਨਾ
ਫਿਰ ਦਿੱਲੀ ਜਾਓਗੇ? ਦਿੱਲੀ ਤਾਂ ਪਰ ਜਾਣ ਨਹੀਂ ਦਿੱਤਾ ਜਾਂਦਾ। ਜਦੋਂ ਵੀ ਕਿਸਾਨ ਜਥੇਬੰਦੀਆਂ ਐਲਾਨ ਕਰਦੀਆਂ ਨੇ ਕਿ ਅਸੀਂ ਦਿੱਲੀ ਜਾਣਾ, ਤੇ ਅੱਗੇ ਫਿਰ ਆਪਾਂ ਨੂੰ ਪਤਾ ਕਿ ਪੈਰਾਮਿਲਟਰੀ ਫੋਰਸ ਨੇ ਆਪਣਾ ਨਾਕਾ ਲਾਇਆ ਹੋਇਆ, ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾਂਦਾ। ਉਹਦੇ 'ਚ ਤਾਂ ਨੁਕਸਾਨ ਹੀ ਹੁੰਦਾ। ਸ਼ੁਭਕਰਨ ਵੀ ਸ਼ਹੀਦ ਹੋਇਆ, ਇੱਕ ਆਪਣਾ ਦਵਿੰਦਰ ਨੌਜਵਾਨ ਸੀ ਜਿਹੜਾ ਇਸੇ ਹਲਕੇ ਦਾ, ਉਹਦੀ ਅੱਖ ਦਾ ਵੀ ਨੁਕਸਾਨ ਹੋਇਆ, ਕਿੰਨੇ ਹੋਰ ਕਿਸਾਨ ਜ਼ਖਮੀ ਹੁੰਦੇ ਨੇ। ਯਾਨੀ ਕਿ ਅੱਗੇ ਤਾਂ ਜਾਣ ਨਹੀਂ ਦਿੱਤਾ ਜਾਂਦਾ, ਫਿਰ ਵਾਰ-ਵਾਰ ਅੱਗੇ ਜਾਣ ਦੀ ਕਾਲ ਕਿਉਂ ਦਿੱਤੀ ਜਾਂਦੀ ਹੈ? ਤੁਸੀਂ ਕਿਵੇਂ ਸਮਝਦੇ ਹੋ?
ਕੋਲ ਦੇ ਵੀ ਜਾਣਾ ਤੇ ਪੈਣਾ ਸਾਨੂੰ, ਹੁਣ ਸ਼ਹੀਦੀਆਂ ਵੀ ਦੇਣੀਆਂ ਪੈਣੀਆਂ, ਤੇ ਜੇ ਨਾ ਗਏ ਤੇ ਫਿਰ ਉਹਨਾਂ ਚਿਰ ਗੱਲ ਨਹੀਂ ਬਣਨੀ। ਸ਼ਹੀਦੀਆਂ ਦੇਣੀਆਂ ਪੈਣੀਆਂ, ਫੇਰ ਗੱਲ ਬਣਨੀ ਆ। ਤੇ ਜਿੰਨਾ ਚਿਰ ਨਹੀਂ ਮੰਨਦੇ, ਉਹਨਾਂ ਚਿਰ ਫਿਰ ਅਸੀਂ ਇੱਥੇ ਡਟ ਕੇ ਰਹਿਣਾ।
ਇੱਥੇ ਹੀ ਬੈਠਿਆ ਹੋਇਆ ਸਰਕਾਰ ਮੰਨ ਸਕਦੀ ਹੈ ਤੁਹਾਨੂੰ ਲੱਗਦਾ ਕਿ ਜਾਂ ਫਿਰ ਇੱਕ ਵਾਰ ਦਿੱਲੀ ਜਾਣਾ ਪੈਣਾ?
ਵੇਖੋ, ਜੇ ਤੇ ਇੱਥੇ ਮੰਨ ਲਏ ਤਾਂ ਫਿਰ ਤੇ ਵਧੀਆ ਗੱਲ ਆ, ਜੇ ਨਹੀਂ ਤੇ ਫਿਰ ਅੱਤਿਆਚਾਰ ਹੋ ਕੇ ਭਾਵੇਂ ਸਾਨੂੰ ਸ਼ਹੀਦੀਆਂ ਦੇ ਕੇ ਦਿੱਲੀ ਤੇ ਜਾਣਾ ਹੀ ਜਾਣਾ। ਸਾਡਾ ਸਿੱਧਾ ਨਿਸ਼ਾਨਾ ਤੇ ਦਿੱਲੀ ਤੇ ਹੀ ਆ ਨਾ। ਤੇ ਜੇ ਤੇ ਮੰਨ ਲੂ ਤੇ ਬੜੀ ਸੋਹਣੀ ਗੱਲ, ਕੱਲ੍ਹ ਵਾਲੀ ਮੀਟਿੰਗ 'ਚ ਮੰਨ ਲਏ, ਬੜੀ ਵਧੀਆ ਗੱਲ ਆ। ਅਸੀਂ ਇਹਦੇ 'ਚ ਸਾਡਾ ਇਹਦਾ ਕੋਈ ਸਿਰ ਧੜ ਦੀ ਬਾਜੀ ਥੋੜ੍ਹਾ ਵਾ, ਸਾਡਾ ਤੇ ਆਪਣੀਆਂ ਮੰਗਾਂ ਦੇ ਨਾਲ ਹੀ ਆ ਮਸਕਤ। ਸਾਡੀਆਂ ਮੰਗਾਂ ਦੇ ਦੇਣ ਤੇ ਅਸੀਂ ਵਾਪਸ ਚੱਲ ਜਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਮੰਨੇ ਹੋਏ ਮੰਗਾਂ ਵਾ ਇਹ, ਕੋਈ ਅਸੀਂ ਕਿਤੇ ਕੋਈ ਜ਼ਬਰਦਸਤ ਥੋੜ੍ਹਾ ਮੰਗਣ ਡਏ। ਪਿਛਲੇ ਧਰਨੇ ਦੇ ਵਿੱਚ ਇਹਨਾਂ ਮੰਗੀਆਂ ਵਾ, ਮੰਨੀਆਂ ਵਾ ਤੇ ਮੰਨ ਕੇ ਹੁਣ ਮੁੱਕਰਨ ਡਏ ਆ ਵੀ ਨਹੀਂ ਦੇਣੀਆਂ। ਇਹ ਵੀ ਕਾਨੂੰਨ ਤੋਂ ਫਿਰ ਬਾਹਰ ਆ ਨਾ। ਹਾਂਜੀ।
ਤੁਹਾਨੂੰ ਲੱਗਦਾ ਕਿ ਪਹਿਲਾਂ ਤਾਂ ਹਾਂ ਕੀਤੀ ਸੀ ਸਰਕਾਰ ਨੇ, ਬਾਅਦ ਚ ਮੁੱਕਰ ਗਏ?
ਹਾਂਜੀ, ਅਜੇ ਤੱਕ ਮੁੱਕਰੇ ਹੀ ਜਾਣ ਡਏ ਨਾ, ਅੱਜ ਕਰਦੇ ਆ, ਕੱਲ੍ਹ ਕਰਦੇ ਆ। ਹੁਣ ਤੱਕ ਇਹਨਾਂ ਕਿੰਨਾ ਨੁਕਸਾਨ ਇੱਕ ਸਾਲ ਦੇ ਵਿੱਚ ਸਾਡਾ ਕਰਤਾ, ਕਿੰਨੇ ਬੰਦੇ ਫੱਟੜ ਹੋ ਗਏ ਆ, ਸ਼ਹੀਦ ਹੋ ਗਏ ਆ।
ਅੱਛਾ, ਇੱਕ ਗੱਲ ਆਹ ਵੀ ਕਹੀ ਜਾ ਰਹੀ ਹੈ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ BJP ਦੀ ਸਰਕਾਰ ਬਣ ਸਕਦੀ ਆ, ਆਹ ਗੱਲ ਵੀ ਚੱਲ ਰਹੀ ਹੈ। ਤੁਹਾਡਾ ਕੀ ਮੰਨਣਾ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ BJP ਦੀ ਸਰਕਾਰ ਆ ਸਕਦੀ ਆ?
ਵੇਖੋ, ਜੇ ਤੇ ਇਹ ਹਾਲਤ ਰਹੇ ਫਿਰ ਤੇ BJP ਨੂੰ ਅਸੀਂ ਵੜਨ ਨਾ ਦੇਵਾਂਗੇ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਮਰਜ਼ੀ ਜ਼ੋਰ ਲਾ ਲੈਣ, ਅੱਡੀਆਂ ਭਰ ਜਾ ਕੇ ਜ਼ੋਰ ਲਾ ਲੈਣ, ਭਾਵੇਂ ਕਿਸ ਤਰ੍ਹਾਂ ਲਾ ਲੈਣ, ਤਾਨਾਸ਼ਾਹੀ ਰਾਜ ਵਰਤ ਕੇ ਵੀ ਲਾ ਲੈਣਗੇ, ਤਾਂ ਵੀ ਅਸੀਂ ਡਟ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ। ਇਹਨਾਂ ਦੀਆਂ ਰੈਲੀਆਂ ਵੀ ਨਾ ਹੋਣ ਦਿਆਂਗੇ, ਇਹਨਾਂ ਨੂੰ ਖਲੋਣ ਵੀ ਨਾ ਦਿਆਂਗੇ, ਇਹਨਾਂ ਦੇ ਮਗਰ ਪੂਰੇ ਭਾਂਬੜ ਮਚਾ ਕੇ ਰੱਖਾਂਗੇ ਤੇ ਡਟ ਕੇ ਵਿਰੋਧ ਕਰਿਆ ਕਰਾਂਗੇ।
ਜੇਕਰ ਕਿਸਾਨ ਮਾਮਲੇ ਨੇ ਜਿਹੜੇ ਕਿਸਾਨ ਜਿਹੜੀਆਂ ਕਿਸਾਨੀ ਮੰਗਾਂ ਨੇ, ਇਹਨਾਂ ਸਾਰੀਆਂ ਮੰਗਾਂ ਦਾ ਹੱਲ ਨਿਕਲ ਆਉਂਦਾ, BJP ਸਰਕਾਰ ਦੇ ਨਾਲ ਘੱਟ ਜਾਂ ਵੱਧ ਤੌਰ ਦੇ ਉੱਪਰ ਸਹਿਮਤੀ ਕਿਸਾਨਾਂ ਦੀ ਬਣ ਜਾਂਦੀ ਆ ਤੇ ਅੰਦੋਲਨ ਸਮਾਪਤ ਹੋ ਜਾਂਦਾ, ਕਿਸਾਨ ਆਪਣੀ ਮੰਗਾਂ ਮਨਵਾ ਲੈਂਦੇ ਨੇ, ਉਸ ਤੋਂ ਬਾਅਦ ਵੀ BJP ਦਾ ਵਿਰੋਧ ਰਹੂਗਾ ਜਾਂ ਫਿਰ BJP ਪੰਜਾਬ ਦੇ ਵਿੱਚ ਖੁੱਲ੍ਹ ਕੇ ਪ੍ਰਚਾਰ ਕਰ ਸਕਦੀ ਆ?
ਵੇਖੋ ਜੀ, ਇਹਨਾਂ ਦਾ ਤੇ ਵਿਰੋਧ ਰਹਿਣਾ ਹੀ ਰਹਿਣਾ। ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਦੇ ਵਿੱਚ ਬੜਾ ਫਰਕ ਆ। ਇਹ ਹਰ ਗੱਲ ਨਾਲ ਆਪਣਾ ਸਿੱਟਾ ਉੱਚਾ ਰੱਖਦੇ ਆ ਤੇ ਜਨਤਾ ਨੂੰ ਦਬਾ ਕੇ ਰੱਖਣਾ ਚਾਹੁੰਦੇ ਆ। ਅੱਜ ਕੱਲ੍ਹ ਜਨਤਾ ਦੱਬ ਕੇ ਨਹੀਂ ਰਹਿ ਸਕਦੀ, ਕਿਉਂ ਸਾਡਾ ਹੱਕ ਆ, ਅਸੀਂ ਆਪਣੀ ਹੱਕੀ ਤੌਰ 'ਤੇ ਆਪਣਾ ਜੋ ਵੀ ਆਪਣਾ ਮਸਲਾ ਨਜਿੱਠਾਂਗੇ। ਜੇ ਇਹ ਆਖਣਗੇ ਸਾਨੂੰ ਦਬਾ ਕੇ ਇਹਨਾਂ ਦੇ ਥੱਲੇ ਕਰਾਂਗੇ, ਅਸੀਂ ਬਿਜਲੀ ਐਕਟ ਲਿਆਣ ਦਿਆਂਗੇ, ਦੂਜੇ ਆਪਣੇ ਹੋਰ ਕੋਈ ਕਾਨੂੰਨ ਬਦਲ ਦਾਂਗੇ, ਉਹ ਕਾਨੂੰਨ ਅਸੀਂ ਬਦਲ ਨਾ ਦਿਆਂ।
ਜੇ ਸਾਰੀਆਂ ਮੰਗਾਂ ਦੇ ਉੱਪਰ ਸਹਿਮਤੀ ਬਣ ਜਾਂਦੀ ਆ BJP ਤੇ ਫਿਰ BJP ਪ੍ਰਚਾਰ ਕਰਦੀ ਆ ਪੰਜਾਬ ਦੇ ਵਿੱਚ 2027 ਦੇ ਵਿੱਚ, ਫਿਰ ਵੀ ਕਿਸਾਨ ਜਥੇਬੰਦੀਆਂ ਵਿਰੋਧ ਕਰਨਗੀਆਂ ਜੇ ਮੰਗਾਂ ਮੰਨ ਹੀ ਲਈਆਂ ਤਾਂ?
ਵੇਖੋ ਜੀ, ਪਿਛਲੇ 13 ਮਹੀਨੇ ਵੀ ਦਿੱਲੀ ਦੇ ਵਿੱਚ ਰਹਿ ਕੇ ਆਏ ਆ, ਉਦੋਂ ਤੱਕ ਨਹੀਂ ਇਹਨਾਂ ਦੀ ਸਾਡੀ ਸਹਿਮਤੀ ਹੋਈ। ਸਾਲ ਸਾਨੂੰ ਹੁਣ ਇੱਥੇ ਵੀ ਹੋ ਗਿਆ, ਅਜੇ ਤੱਕ ਕੋਈ ਸਹਿਮਤੀ ਨਹੀਂ ਬਣੀ। ਕੀ ਗੱਲ ਸਾਨੂੰ ਕੱਲ੍ਹ ਨੂੰ ਗੋਲੀ ਮੰਨ ਲਓ ਮਿੱਠੇ ਹਦਾਇਤ ਦੇ ਕੇ ਤੇ ਇਹ ਆਖਣਗੇ ਵੀ ਸਾਨੂੰ ਪ੍ਰਚਾਰ ਕਰ ਲੈਣ ਦਿਓ, ਐਡੀ ਛੇਤੀ ਅਸੀਂ ਇਹਨਾਂ ਦਾ ਵਿਸ਼ਵਾਸ ਦਿਵਾਵਾਂਗੇ?
ਬਿਲਕੁਲ, ਸਾਡੇ ਨਾਲ ਹੋਰ ਵੀ ਸਾਥੀ ਨੇ। ਤੁਹਾਨੂੰ ਕੀ ਲੱਗਦਾ, ਜਿਵੇਂ ਗੱਲ ਚੱਲਦੀ ਹੈ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ BJP ਸਰਕਾਰ ਬਣਾ ਸਕਦੀ ਹੈ, ਕਿਉਂਕਿ ਲੋਕ ਕਹਿੰਦੇ ਨੇ ਸੋਸ਼ਲ ਮੀਡੀਆ ਦੇ ਉੱਪਰ ਜਾਂ ਹੋਰ ਜਾਂ ਜਿਵੇਂ BJP ਰਾਈਜ਼ ਕਰ ਰਹੀ ਹੈ ਕਿ ਦਿੱਲੀ ਦੇ ਵਿੱਚ ਵੀ ਸਰਕਾਰ ਬਣਾ ਲਈ BJP ਨੇ ਤੀਜੀ ਵਾਰ ਫਿਰ ਰਿਪੀਟ ਕਰਕੇ, ਪੰਜਾਬ ਦੇ ਵਿੱਚ ਕੀ ਪੋਲੀਟੀਕਲ ਤਸਵੀਰ ਰਹਿ ਸਕਦੀ ਹੈ BJP ਦੀ?
ਦੇਖੋ ਬਾਈ, ਪਤਾ ਕੀ ਗੱਲ ਆ, ਜਦੋਂ ਆਪਾਂ ਪੰਜਾਬ ਨੂੰ ਜਾਂ ਟੋਟਲ ਹਿੰਦੁਸਤਾਨ ਨੂੰ ਦੇਖਦੇ ਹਾਂ, ਥੋੜ੍ਹੀ ਤਸਵੀਰ ਵਾਈਜ਼ ਵੀ ਪੰਜਾਬ ਵੱਖਰਾ। ਪੰਜਾਬ ਦਾ ਹਮੇਸ਼ਾ ਜ਼ੁਲਮ ਨਾਲ ਟਾਕਰਾ ਰਿਹਾ ਤੇ ਟਾਕਰਾ ਰਹਿਣਾ। ਰਹੀ ਗੱਲ ਬਈ BJP ਕਰਦੀ ਹੈ, ਦੇਖੋ ਮੈਨੂਪੂਲੇਸ਼ਨ, ਪੰਜਾਬ 'ਚ ਮੈਨੂਪੂਲੇਸ਼ਨ ਕਾਮਯਾਬ ਨਹੀਂ ਹੋਈ ਹੈਗੀ। ਬਾਕੀ ਜਾਤ ਪਾਤ ਆ, IT cell ਹੈ ਜਿਹੜਾ ਇਹਨਾਂ ਦਾ ਕੰਮ ਕਰਦਾ। ਪੰਜਾਬ ਗੁਰਾਂ ਦੇ ਨਾਮ ਤੇ ਵਸਦਾ, ਉਰੇ ਏਕਤਾ ਲੋਕਾਂ ਦੀ। ਆਪਾਂ ਦਿੱਲੀ ਵਾਲੇ ਅੰਦੋਲਨ 'ਚ ਦੇਖਿਆ ਬਈ, ਜਦੋਂ ਆਪਾਂ ਹਰਿਆਣੇ ਨਾਲ ਕੰਪੇਅਰ ਕਰਦੇ ਹਾਂ ਜੋ ਦੋ ਘੜੀ, ਜਦੋਂ ਕਿ ਹਰਿਆਣਾ ਇੱਕ ਜਾਟਲੈਂਡ ਹੈ, ਉੱਥੇ ਥੋੜ੍ਹਾ ਫਰਕ ਰਿਹਾ, ਕੁਝ ਲੋਕ ਸਰਕਾਰ ਦੇ ਪੱਖ 'ਚ ਭੁਗਤੇ ਆ, ਜਦੋਂ ਕਿ ਪੰਜਾਬ ਇੱਕ ਹੋ ਕੇ ਦਿੱਲੀ ਸਾਰੇ ਇਕੱਠੇ ਚੱਲੇ ਆ।
ਹਾਂ, ਇਹੀ
ਮਤਲਬ
ਬਿਲਕੁਲ ਆਹੀ ਸੀ ਕਿ ਜਿੰਨਾ ਵਿਰੋਧ BJP ਦਾ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਦੇ ਦੌਰਾਨ ਹੋਇਆ, ਉਸ ਤੋਂ ਕਿਤੇ ਵੱਧ ਵਿਰੋਧ ਹਰਿਆਣਾ ਦੇ ਵਿੱਚ ਵੀ ਹੋਇਆ, ਕਿਉਂਕਿ ਹਰਿਆਣਾ ਦੇ ਵਿੱਚ BJP ਸਰਕਾਰ ਸੀ, ਇਸ ਕਰਕੇ ਲੋਕਾਂ ਦਾ ਰੋਹ ਸੀ। ਪਰ ਜਦੋਂ ਹੁਣ ਵਿਧਾਨ ਸਭਾ ਇਲੈਕਸ਼ਨ ਹੁੰਦੀ ਹੈ ਹਰਿਆਣਾ ਦੇ ਵਿੱਚ, ਹਾਲਾਂਕਿ ਜਦੋਂ ਪਿਛਲੇ ਵਾਰ ਇੱਥੇ BJP ਦੀ ਸਰਕਾਰ ਬਣੀ, ਪਿਛਲੇ ਵਾਰ ਚੌਟਾਲਿਆਂ ਦੇ ਨਾਲ ਸਮਝੌਤਾ ਕਰਕੇ ਸਰਕਾਰ ਬਣੀ, ਅਲਾਇੰਸ ਹੋਇਆ ਨਾ, ਤੇ ਇਸ ਵਾਰ BJP ਨੂੰ ਆਪਣੇ ਦਮ ਦੇ ਉੱਪਰ ਮੈਜੋਰਟੀ ਆਉਂਦੀ ਹੈ ਤੇ ਇੱਕ ਉਹਨਾਂ ਦਾ ਨੰਬਰ ਰਹਿੰਦਾ ਕਿ ਉਹ ਵਿਧਾਨ ਸਭਾ ਦੇ ਵਿੱਚ ਆਪਣੇ ਦਮ ਤੇ ਖੜ੍ਹ ਸਕਦੇ ਨੇ। ਇੰਨੇ ਵਿਰੋਧ ਦੇ ਬਾਵਜੂਦ ਹਰਿਆਣਾ ਦੇ ਵਿੱਚ ਫਿਰ ਸਰਕਾਰ ਬਣਦੀ ਹੈ, ਕਿਸਾਨਾਂ ਦਾ ਵਿਰੋਧ ਸੀ। ਤੁਹਾਨੂੰ ਕੀ ਲੱਗਦਾ ਕਿ ਉਸ ਵਿਰੋਧ ਨੇ ਕੰਮ ਨਹੀਂ ਉੱਥੇ ਕੀਤਾ?
ਗੱਲ ਭਰਾ ਉਹੀ ਗੱਲ ਹੈ ਵੀ ਜਿਹੜੀ ਆਪਾਂ ਗੱਲ ਕਰੀ ਆ ਵੀ ਪੰਜਾਬ ਗੁਰਾਂ ਦੇ ਨਾਮ ਤੇ ਵਸਦਾ, ਪੰਜਾਬ ਤੇ ਗੁਰਾਂ ਦਾ ਕਨਸੈਪਟ ਹੈ, ਉਰੇ ਕੋਈ ਫਰਕ ਨਹੀਂ ਦੇਖਿਆ ਜਾਂਦਾ। ਮੈਂ ਮੇਰੇ ਪਿੰਡ ਤੋਂ ਕਹਿ ਸਕਦਾ, ਮੇਰੇ ਪਿੰਡ 'ਚ 36 ਬਰਾਦਰੀਆਂ ਵਸਦੀਆਂ, ਅਸੀਂ ਸਾਂਝੇ ਤੌਰ ਤੇ ਅੰਦੋਲਨ 'ਚ ਇਕੱਠੇ, ਕਰਨਪੁਰ, ਅਸੀਂ ਸਾਂਝੇ ਤੌਰ ਤੇ ਮਤਲਬ ਇਕੱਠੇ ਰਹੇ ਹਾਂ, ਕਰਨਪੁਰ ਬੱਤਾ ਬੱਤੀ, ਅਸੀਂ ਸਾਂਝੇ ਤੌਰ ਤੇ ਹੀ ਪਹਿਲਾਂ ਦਿੱਲੀ ਇਕੱਠੇ ਜਾਂਦੇ ਰਹੇ ਹਾਂ, ਇੱਥੇ ਵੀ ਇਕੱਠੇ ਜਾਂਦੇ ਰਹੇ ਹਾਂ।
ਕਿਹੜਾ ਪਿੰਡ ਹੈ ਤੁਹਾਡਾ? ਕਰਨਪੁਰ ਬੱਤਾ ਬੱਤੀ ਵਾਲੀ ਸਾਈਡ।
ਕੋਈ ਵੀ ਤਾਕਤ ਹੈ ਜਿਹੜੀ ਪੰਜਾਬ ਨੂੰ ਵੰਡਣ ਵਾਸਤੇ ਕੋਸ਼ਿਸ਼ ਕਰੂਗੀ, ਉਹ ਪੰਜਾਬ 'ਚ ਉਹਦੇ ਪੈਰ ਨਹੀਂ ਲੱਗਣੇ। ਠੀਕ ਹੈ, ਥੋੜ੍ਹਾ ਬਹੁਤਾ ਉਹਨਾਂ ਦਾ IT cell ਵਗੈਰਾ ਕਾਮਯਾਬ ਹੋਇਆ, ਥੋੜ੍ਹਾ ਪ੍ਰਭਾਵ ਹੈਗਾ ਦਿੱਲੀ ਨਾਲ ਲੱਗਦੇ ਇਲਾਕਿਆਂ 'ਚ ਪ੍ਰਭਾਵ ਹੈਗਾ, BJP ਕਾਮਯਾਬ ਰਹੀ ਹੈ, ਪਰ ਪੰਜਾਬ 'ਚ ਮੁਸ਼ਕਲ ਹੈ, ਪੰਜਾਬ 'ਚ ਨਹੀਂ ਪੈਰ ਜੰਮਣੇ ਹੈਗੇ, ਐਨੇ ਵਿਰੋਧ 'ਚ ਬਿਲਕੁਲ ਵੀ ਨਹੀਂ ਜੰਮਣੇ ਹੈਗੇ। ਠੀਕ ਹੈ, ਉਹ ਇੱਕ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਲੋਕਾਂ 'ਚ, ਹਾਂ ਪੱਕੀ ਨਾਰਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਅਸੀਂ ਪੰਜਾਬ 'ਚ ਸਰਕਾਰ ਬਣਾਵਾਂਗੇ, ਪਰ ਇੱਦਾਂ ਦਾ ਪੋਸੀਬਲ ਨਹੀਂ ਹੈਗਾ।
ਆਮ ਆਦਮੀ ਪਾਰਟੀ ਦਾ ਜਿਹੜਾ ਰਿਜ਼ਲਟ ਹੈ 3 ਸਾਲਾਂ ਦਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਨੇ ਜਿੱਡੇ ਵੱਡੇ ਦਾਅਵੇ ਕੀਤੇ ਸੀ, ਤੁਹਾਡੇ ਅਨੁਸਾਰ ਉਹਨਾਂ ਦਾਅਵਿਆਂ ਦੇ ਵਿੱਚੋਂ ਕਿੰਨੇ ਕੁ ਤੁਸੀਂ ਮੰਨਦੇ ਹੋ ਕਿ ਇਹ ਸਾਰੇ ਪੂਰੇ ਕੀਤੇ ਗਏ ਨੇ ਤੇ ਇਸ ਵੇਲੇ ਆਮ ਆਦਮੀ ਪਾਰਟੀ ਦਾ ਕੀ ਪੰਜਾਬ ਦੇ ਵਿੱਚ ਹੈ?
ਆਮ ਆਦਮੀ ਪਾਰਟੀ ਦਾ ਭਰਾ ਫੇਲੀਅਰ ਹੀ ਕਹਿ ਸਕਦੇ ਹਾਂ ਆਪਾਂ ਪੰਜਾਬ 'ਚ। ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਨੂੰ ਅਸੀਂ ਸਾਰਿਆਂ ਨੇ, ਆਪਣੇ ਸਾਰੇ ਪੰਜਾਬੀ ਭਰਾਵਾਂ ਨੇ ਇਕੱਠੇ ਹੋ ਕੇ ਹੀ ਮੁੱਖ ਮੰਤਰੀ ਚੁਣਿਆ ਸੀਗਾ। ਸਾਰੇ ਹੀ ਚਾਹੁੰਦੇ ਸੀਗੇ ਇੱਕ ਵਿਰੋਧੀ ਪਾਰਟੀਆਂ ਤੋਂ, ਸੌਰੀ ਆਪਣਾ ਰਵਾਇਤੀ ਪਾਰਟੀਆਂ ਤੋਂ ਹਟ ਕੇ ਇੱਕ ਨਵੀਂ ਪਾਰਟੀ ਆਵੇ ਜਿਹੜੀ ਪੰਜਾਬ ਦੇ ਪੱਖ 'ਚ ਖੜ੍ਹੇ। ਪਰ ਭਗਵੰਤ ਮਾਨ ਦਾ ਦਬਦਬਾ ਆਪਾਂ ਦੇਖਿਆ ਹੀ ਐਡਾ ਨਹੀਂ ਰਿਹਾ, ਉਹ ਕੇਜਰੀਵਾਲ ਦੇ ਥੱਲੇ ਲੱਗ ਕੇ ਹੀ ਚੱਲਿਆ।
ਉਸ ਨੂੰ ਦੇਖਦੇ ਹੋਏ ਪੰਜਾਬ 'ਚ ਨਿਰਾਸ਼ਾ ਹੀ ਦੇਖੀ ਗਈ ਹੈ। ਪੰਜਾਬ 'ਚ ਕੋਈ ਐਡਾ ਪੋਜ਼ੀਟਿਵ ਰਿਜ਼ਲਟ ਨਹੀਂ ਦੇਖਿਆ ਗਿਆ, ਕੋਈ ਪਿੰਡਾਂ 'ਚ ਕੰਮਕਾਰ ਨਹੀਂ ਵੇਖਿਆ ਗਿਆ ਹੈਗਾ। ਬਾਕੀ ਕੋਈ ਵੀ ਪੰਜਾਬ ਪੱਖੀ ਮੁੰਡਾ ਅਧਿਆਤਮਿਕ ਤੌਰ 'ਤੇ ਪੰਜਾਬ ਨੂੰ ਜੋੜਨ ਦੀ ਕੋਸ਼ਿਸ਼ ਕਰਦਾ, ਕੋਈ ਵੀ ਹੋਇਆ ਚਾਹੇ ਉਹ, ਔਰ ਉਹਦੇ ਵਾਸਤੇ ਪੁਲਿਸ ਹਮੇਸ਼ਾ ਤਿਆਰ ਰਹੀ ਹੈ। ਨਿਰਣੇ ਕਾਲਜੇ ਵੀ ਚੱਕ ਲੈਂਦੀ ਹੈ ਉਹਨੂੰ ਪੁਲਿਸ, ਤਿਆਰ ਬਰ ਤਿਆਰ ਆ। ਜਿਹੜੀ ਕੋਈ ਬੰਦਾ ਨਸ਼ੇ ਦਾ ਵਿਰੋਧ ਕਰਦਾ, ਆਪਾਂ ਬਾਈ ਮਾਨਸਾ ਵਾਲਾ ਝੋਟਾ ਲਾ ਲਓ, ਉਹਦੇ 'ਤੇ ਕਿੱਡਾ ਤਸ਼ੱਦਦ ਹੋਇਆ, ਉਹ ਬਿਲਕੁਲ ਸਰਕਾਰ ਦੀ ਸ਼ਹਿ 'ਤੇ ਹੋਇਆ। ਜਦੋਂ ਕਿ ਭਗਵੰਤ ਮਾਨ ਇੱਕ ਆਮ ਪਿੰਡ ਤੋਂ, ਆਮ ਘਰਾਂ ਤੋਂ ਉੱਠਿਆ ਹੋਇਆ ਸੀਗਾ, ਸਾਰਿਆਂ ਨੂੰ ਉਮੀਦ ਸੀਗੀ ਵੀ ਇਹਨੂੰ ਪੇਂਡੂ ਪ੍ਰੋਬਲਮਾਂ ਦਾ ਪਤਾ, ਇਹਨੂੰ ਪਤਾ ਵੀ ਲੋਕਾਂ ਨੂੰ ਪ੍ਰੋਬਲਮਾਂ ਕੀ ਨੇ, ਨਸ਼ਾ ਪਿੰਡਾਂ 'ਚ ਆ ਰਿਹਾ, ਪ੍ਰਵਾਸ ਜ਼ਿਆਦਾ ਹੋ ਰਿਹਾ, ਉਰੇ ਬਾਹਰਲੀ ਤਾਕਤਾਂ ਦਾ ਦਬਦਬਾ ਵੱਧਦਾ ਰਿਹਾ ਜਾ ਰਿਹਾ। ਉਸ ਪੱਖ 'ਤੇ ਹੀ ਭਗਵੰਤ ਮਾਨ ਨੂੰ ਚੁਣਿਆ ਸੀਗਾ। ਭਗਵੰਤ ਮਾਨ ਟੋਟਲ ਫੇਲ ਰਿਹਾ ਬਾਈ ਇਸ ਵਿਸ਼ੇ ਤੇ।
ਤੁਸੀਂ ਵੀ ਨਾਲ ਹੋ, ਤੁਹਾਡਾ ਵੀ ਪਿੰਡ ਕਰਨਪੁਰ ਹੈ ਤੇ ਆਪਣੇ ਨਾਲ ਹੋਰ ਵੀ ਕਿਸਾਨ ਨੇ ਜਿਨ੍ਹਾਂ ਦੇ ਨਾਲ ਆਪਾਂ ਗੱਲ ਕਰਾਂਗੇ। ਤੇ ਸ਼ੰਭੂ ਬਾਰਡਰ ਤੋਂ ਤੁਸੀਂ ਸਾਡੇ ਨਾਲ ਇਸ ਵੇਲੇ ਜੁੜੇ ਸੀ। ਹੋਰ ਕੀ ਮਾਹੌਲ ਹੈ ਅੱਜ ਇੱਥੋਂ ਦਾ, ਇੱਕ ਸਾਲ ਹੋ ਗਿਆ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਰਹਾਂਗੇ।